ਇਹ ਆਪ ਦਾ ਜਿਹੜਾ ਗੜ ਹੈ ਇਹ ਉਹ ਹੈ ਜਿਹੜੀ ਪਾਰਟੀ ਹੈ ਇਸ ਟਾਈਮ ਸਰਕਾਰ ਦੇ ਵਿੱਚ ਇਹਦਾ ਸਾਰੋਂ ਵੱਡਾ ਕਿਹੜਾ ਜਿਹੜਾ ਬਰਨਾਲੇ ਦੱਸ ਉਹ ਅੱਜ ਕਿਹੜਾ ਜਿਹੜਾ ਤਸਤ ਪਸਤ ਹੋ ਗਿਆ ਜਿਹੜਾ ਮਾਲਵੇ ਦਾ ਜਿੱਥੋਂ ਸਿਆਸਤ ਦਾ ਧੁਰਾ ਜਿਹਨੂੰ ਅਸੀਂ ਕਹਿੰਦੇ ਉਸ ਸਿਆਸਤ ਦੇ ਧੁਰੇ ਦੇ ਵਿੱਚ ਕੇਜਰੀਵਾਲ ਸਾਹਿਬ ਦਾ ਨਾ ਮਾਨ ਸਾਹਿਬ ਦਾ ਕਈ ਦਫਾ ਇੱਥੇ ਆਣਾ ਤੇ ਆਪ ਦਾ ਇੱਥੇ ਤਸਤ ਪਸਤ ਹੋਣਾ ਜਿਹੜਾ ਇੱਕ ਕਲੀਅਰ ਕੱਟ ਮੈਸੇਜ ਕਿ 2027 ਦੇ ਵਿੱਚ ਕਾਂਗਰਸ ਆ ਰਹੀ ਹੈ ਤੇ ਆਪ ਜੀ ਪੜੇ ਛੋਟੇ ਭਾਈ ਸਾਡੇ ਪਾਰਟੀ ਦੇ ਨਜ਼ਦੀਕੀ ਵਰਕਰ ਤੇ ਸਾਥੀ ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਕਾਲਾ ਢਿੱਲੋ ਜੀ ਕਹਿੰਨੇ ਆ ਸਾ ਕੁਲਦੀਪ ਸਿੰਘ ਢਿੱਲੋ ਜੀ ਉਹਨਾਂ ਨੂੰ ਲੱਖ ਲੱਖ ਮੁਬਾਰਕ ਦਵਾਂਗਾ ਬਹੁਤ ਵੱਡੀ ਹੈ ਜਿਹੜੀ ਜਿੱਤ ਹੋਈ ਹੈ ਇਹਦੇ ਵਾਸਤੇ ਮੈਂ ਤੇ ਮੇਰੇ ਸਾਥੀ ਖੱਬੇ ਹੱਥ ਸਾਡੇ 올 ਇੰਡੀਆ ਸਾਡੀ ਪਾਰਟੀ ਦੇ ਜਿਹੜੇ ਦੇਪਤੀ ਖਜ਼ਾਨਚੀ ਨੇ ਮੇਰੇ ਛੋਟੇ ਪਾਈ ਫਾਰਮਰ ਐਮਪੀ ਰਹਿ ਚੁੱਕੇ ਨੇ ਤੋਂ ਵਿਜੇਂਦਰ ਸਿੰਘਲਾ ਸਾਹਿਬ ਸਾਬ ਬਲਬੀਰ ਸਿੰਘ ਸਿੱਧੂ ਜੀ ਸਾਡੇ ਫਾਰਮਰ ਹੈਲਥ ਮਿਨਿਸਟਰ ਸੱਜੇ ਆਪ ਸਾਡੇ ਸਾਸੁ ਰੇਂਦਰਪਾਲ ਸੱਬੀਆ ਜੀ ਸਿੰਘਰੂਰ ਦੇ ਜ਼ਿਲ੍ਹਾ ਪ੍ਰਧਾਨ ਤੇ ਐਕਐਮਐਲਏ ਸਾਹਿਬ ਸਾਡੀ ਭੈਣ ਕੁਰਸ਼ਰਨ ਕੌਰ ਰੰਦਾਵਾ ਜੀ ਜਿਹੜੇ ਮਹਿਲਾ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਸਾਜਾਸਪ੍ਰੀਤ ਸਿੰਘ ਜੀ ਵਕੀਲ ਸਾਹਿਬ ਜਿਨ੍ਹਾਂ ਬੜਾ ਨਮਾਇਆ ਰੋਲ ਇੱਥੇ ਕੀਤਾ ਹੈ ਹੈਪੀ ਜੀ ਮੁਕਸਰ ਵਾਲੇ ਉਹ ਵੀ ਸਾਰੇ ਆਏ ਤੇ ਸਾਰੇ ਸਾਥ ਬਹੁਤ ਬਹੁਤ ਮੈਂ ਸਾਰੇ ਹੀ ਪੰਜਾਬ ਕਾਂਗਰਸ ਵੱਲੋਂ ਅੱਜ ਬਰਨਾਲੇ ਦੇ ਸਾਰੇ ਹੀ ਵੋਟਰਸ ਦਾ ਹੱਥ ਜੋੜ ਕੇ ਅਸੀਂ ਉਹਨਾਂ ਨੂੰ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਆ ਸਾਡੇ ਕੋਲ ਸ਼ਬਦ ਨਹੀਂ ਹਨ ਜਿਨ੍ਹਾਂ ਨਾਲ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਤੇ ਪੰਜਾਬ ਪ੍ਰਦੇਸ਼ ਕਾਂਗਰਸ ਹੈ ਉਹ ਸ਼ੁਕਰੀਆ ਅਦਾ ਕਰ ਸਕੇ ਕਿਉਂਕਿ ਮੈਂ ਸਮਝਦਾ ਬਹੁਤ ਵੱਡੀ ਜਿੱਤ ਜਿਹੜੀ ਹੈ ਇਹ ਆਪ ਦਾ ਜਿਹੜਾ ਗੜ੍ਹ ਹੈ ਇਹ ਉਹ ਹੈ ਜਿਹੜੀ ਪਾਰਟੀ ਹੈ ਇਸ ਟਾਈਮ ਸਰਕਾਰ ਦੇ ਵਿੱਚ ਇਹਦਾ ਸਾਰਿਆਂ ਨੂੰ ਵੱਡਾ ਕਿਲਾ ਜਿਹੜਾ ਬਰਨਾਲੇ ਦਾ ਉਹ ਅੱਜ ਕਿਲਾ ਜਿਹੜਾ ਉਹ ਤਸਤ ਪਸਤ ਹੋ ਗਿਆ ਪੰਜਾਬ ਦੀਆਂ ਬਾਕੀ ਚੋਣਾਂ ਤੇ ਜਿਹੜੀ ਤੁਹਾਡੀ ਗੱਲ ਹੋएगी ਮੈਂ ਜ਼ਰੂਰ ਕਰਾਂਗਾ ਪਰ ਸਾਰਿਆਂ ਨੂੰ ਪਹਿਲੇ ਇੱਕ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਮਾਲਵੇ ਦੇ ਹਾਰਟ ਦੇ ਵਿੱਚ ਜਿਹੜਾ ਮਾਲਵੇ ਦਾ ਜਿੱਥੋਂ ਸਿਆਸਤ ਦਾ ਤੁਰੇ ਜਿਹਨੂੰ ਅਸੀਂ ਕਹਿੰਦੇ ਉਸ ਸਿਆਸਤ ਦੇ ਤੁਰੇ ਦੇ ਵਿੱਚ ਕੇਜਰੀਵਾਲ ਸਾਹਿਬ ਦਾ ਨਾਨ ਮਾਨ ਸਾਹਿਬ ਦਾ ਕਈ ਦਫਾ ਇੱਥੇ ਆਣਾ ਤੇ ਆਪ ਦਾ ਇੱਥੇ ਤਸਤਪਸਤ ਹੋਣਾ ਜਿਹੜਾ ਇੱਕ ਕਲੀਅਰ ਕੱਟ ਮੈਸੇਜ ਹੈ ਕਿ 2027 ਦੇ ਵਿੱਚ ਕਾਂਗਰਸ ਆ ਰਹੀ ਹੈ ਤੇ ਆਪ ਜਾਣਾ ਤਾਂ ਮੈਂ ਦਿਲੀਬ ਮੁਬਾਰਕਬਾਤ ਇਹਨਾਂ ਨੂੰ ਪੇਸ਼ ਕਰਨਾ ਚਾਹਾਂਗਾ ਤੇ ਨਿਰੀ ਇਹਨਾਂ ਨੂੰ ਨਹੀਂ ਸਾਰੇ ਮੇਰੇ ਜਿਹੜੇ ਸਾਥੀ ਪਿੱਛੇ ਖੜੇ ਯਾਲੇ ਦੁਆਲੇ ਜਿਨ੍ਹਾਂ ਨੂੰ ਤੇ ਕਈ ਬਹੁਤ سارے ਸਾਥੀਆਂ ਨੂੰ ਸਾਡੇ ਵੀਰਾਂ ਨੂੰ ਪੈਣਾ ਨੂੰ ਜਗ੍ਹਾ ਨਹੀਂ ਮਿਲ ਸਕੀ ਹਰ ਉਹ ਸਾਥੀ ਦਾ ਜਿਹੜੇ ਸਾਡੇ ਬੂਥਾਂ ਤੇ ਬੈਠੇ ਨੇ ਜਿਨ੍ਹਾਂ ਰਾਤ ਦਿਨ ਪਿੰਡਾਂ ਵਿੱਚ ਲਾਈਏ ਸ਼ਹਿਰ ਵਿੱਚ ਲਾਈਏ ਤੇ ਪੰਜਾਬ ਦੇ ਵਿੱਚੋਂ ਵੀ ਜਿਹੜੇ 5-4 ਜ਼ਿਲ੍ਹਿਆਂ ਦੀ ਇੱਥੇ ਡਿਊਟੀਆਂ ਲੱਗੀਆਂ ਸੀ ਉਹ ਇੱਥੇ ਭਾਵੇਂ ਅੱਜ ਨਹੀਂ ਮੈਂ ਵੀ ਆਪਣੇ ਜ਼ਿਲ੍ਹੇ ਤੋਂ ਅੱਜ ਹਾਜ਼ਰੀ ਲਵਾ ਕੇ ਤੇ ਇਸ ਗੱਲ ਕਰਨੀ ਲੇਟ ਹੋਇਆ ਕਿ ਮੈਨੂੰ ਪਹੁੰਚੇ 24:30-4 ਘੰਟੇ ਲੱਗਦੇ ਨੇ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਤੇ ਸਮੁੱਚੇ ਪੰਜਾਬ 'ਚ ਵੀ ਮੈਂ ਤੁਹਾਨੂੰ ਇੱਕ ਦੱਸਣਾ ਚਾਹਨਾ ਕਿ ਜੇ ਤੁਸੀਂ ਕਲੋਜ਼ਲੀ ਵਾਚ ਕਰੋ ਜਿਹੜੀ ਗੱਲ ਮੈਂ ਪਹਿਲੇ ਦਿਨ ਇਸੇ ਹੀ ਤੁਹਾਡੇ ਪ੍ਰੈਸ ਕਲੱਬ ਸੌਰੀ ਬਰਨਾਲਾ ਕਲੱਬ ਚ ਕਹੀ ਸੀ ਕਿ ਅਕਾਲੀ ਦਲ ਜਿਹੜਾ ਬਾਹਰ ਰਿਹਾ ਇੱਕ ਸੋਚੀ ਸਮਝੀ ਰਣਨੀਤੀ ਨਾਲ ਬਾਹਰ ਰਿਹਾ ਸੀ ਹੁਣ ਉਹਦੇ ਵਿੱਚ ਕੀ ਡੀਲ ਹੋਈ ਹੈ ਇਹ ਦੇਖਣ ਟਾਈਮ ਹੀ ਦੱਸੇਗਾ ਕਿਉਂਕਿ ਅੱਜ ਵੀ ਜਿੱਥੋਂ ਵੀ ਅਸੀਂ ਹਾਰ ਰਹੇ ਹਾਂ ਉਹਦੇ ਵਿੱਚ ਤੁਸੀਂ ਵੇਖਦੇ ਹੋ ਭਾਵੇਂ ਗਿੱਦੜਬਾ ਦੀ ਗੱਲ ਕਰ ਲਈ ਗਿੱਦੜਬਾ ਦੇ ਵਿੱਚ ਜਦੋਂ ਸਾਡੇ ਰਾਜਾ ਬੜਿੰਗ ਜੀ ਜਿੱਤੇ ਨੇ ਉਹ 1300 1350 ਵੋਟ ਤੇ ਜਿੱਤੇ ਨੰਬਰ 2 ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜਿਹਦਾ ਆਲਮੋਸਟ ਬਰਾਬਰ ਦਾ ਆਧਾਰ ਸੀ ਕਾਂਗਰਸ ਦੇ ਨਾਲ ਸਾਰੀ 12 1300 ਵੋਟ ਪਿੱਛੇ ਸੀ ਉਹ ਐਸ ਇਲੈਕਸ਼ਨ ਚ ਲੜਦੀ ਨਹੀਂ ਤੇ ਐਦਕੀ ਸਾਰਾ ਪੱਬਾ ਭਾਰ ਜ਼ੋਰ ਲੱਗ ਗਿਆ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਣਾ ਅਕੀਲ ਨੇ ਪੰਜਾ ਦੇਣਾ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੇ ਕੀ ਭਾਜਪਾ ਦੇ ਵੇਖੋ ਮੇਰਾ ਪਹਿਲੇ ਵੀ ਮੰਨਣਾ ਹੈ ਕਿ ਭਾਜਪਾ ਨੇ ਅਕਾਲੀ ਦਲ ਨੂੰ ਮਾਰ ਰੱਖਿਆ ਆਪ ਤੇ ਭਾਜਪਾ ਜਿਹੜੀ ਭਾਜਪਾ ਇੱਕੋ ਸਿੱਕੇ ਦੇ ਦੋ ਪਹਿਲੂ ਆਪ ਨੂੰ ਇੱਥੇ ਜਿਉਂਦਿਆ ਰੱਖਣ ਵਾਸਤੇ ਕਿਉਂਕਿ ਜੇ ਅੱਜ ਅਕਾਲੀ ਦਲ ਦਾ ਤੁਸੀਂ ਵੋਟ ਬਾਹਰ ਕਰ ਲੈਿੰਦੇ ਹੋ ਤੇ ਇੱਕ ਵੀ ਅਸੈਂਬਲੀ ਹਲਕਾ ਜਿਹੜੀ ਚਾਰ ਬਾਇਲੈਕਸ਼ਨਸ ਹੋਈਆਂ ਐ ਐਕਸੈਪਟ ਫॉर ਚੱਬੇਵਾਲ ਕੋਈ ਵੀ ਇਹੋ ਜਿਹਾ ਹਲਕਾ ਨਹੀਂ ਜਿੱਥੋਂ ਜਿੱਤ ਕੇ ਨਿਕਲ ਸਕਦਾ ਇਟਸ ਅ ਇਹਨਾਂ ਦੀ ਬੜੀ ਆਪਣੀ ਪੂਰ ਪਰਫਾਰਮੈਂਸ ਸੀ ਕੈਂਡੀਡੇਟ ਵੀ ਇਹਨਾਂ ਨੇ ਬਾਹਰ ਲਿਆਂ ਪਾਰਟੀਆਂ ਤੋਂ ਲਏ ਨੇ ਜਿਸ ਤਰ੍ਹਾਂ ਗਦਰਬਾ ਵਾਲਾ ਕੈਂਡੀਡੇਟ ਅਕਾਲੀ ਦਲ ਤੋਂ ਲਿਆ ਇਹਨਾਂ ਨੇ ਹੁਣ ਤੁਸੀਂ ਵੇਖੋ ਦਾ ਸਾਫ ਸੰਕੇਤ ਨੇ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਨੇ ਐਡਾ ਵੱਡਾ ਚਿਹਰਾ ਮਨਪ੍ਰੀਤ ਸਿੰਘ ਬਾਦਲ ਲੈ ਕੇ ਆਂਦੇ ਜਿਹੜੇ 5 ਦਫਾ ਗਿੱਦੜਵਾ ਤੋਂ ਐਮਐਲਏ ਰਹਿ ਚੁੱਕੇ ਸੀ ਫਾਈਨੈਂਸ ਮਿਨਿਸਟਰ ਰਹਿ ਚੁੱਕੇ ਸਾਬਕਾ ਪ੍ਰਕਾਸ਼ ਸਿੰਘ ਬਾਦਲ ਸੁਰਗਵਾਸੀ ਉਹਨਾਂ ਦੇ ਆਪਣੇ ਪਰਿਵਾਰ ਵਿੱਚੋਂ ਸੀ ਉਹਨਾਂ ਦਾ ਸੱਖਾ ਭਤੀਜਾ ਸੀ ਇਨ ਸਪਾਈਟ ਆਫ ਥੈਟ ਅੱਜ ਸਾਬ ਮਨਪ੍ਰੀਤ ਸਿੰਘ ਬਾਦਲ ਦੀ ਜ਼ਬਾਨ ਜਬ ਤੋਂ ਇਸ ਤੁਹਾਡੀ ਸੀਟ ਤੇ ਬਰਨਾਲਾ ਸੀਟ ਤੇ ਜਿਹੜੀ ਪਾਰਲੀਮੈਂਟ ਦੀ ਸੀਟ ਹੈ ਜਿੰਨੀ ਵੋਟ ਅਰਵਿੰਦ ਖੰਨਾ ਜੀ ਨੂੰ ਪਈ ਸੀ ਉਹਦੇ ਨੂੰ ਅੱਜ ਘਟ ਸਖੇਵਲ ਸਿੰਘ ਢਿਲੋਂ ਨਾਲ ਦੀ ਨਕੀ। ਇਸ ਤਰ੍ਹਾਂ ਹੀ ਚੱਬੇਵਾਲਚ ਇਹਨਾਂ ਦਾ ਕੈਂਡੀਡੇਟ ਜਿਹੜਾ ਅਕਾਲੀ ਦਲ ਤੋਂ ਥੰਦਲ ਸਾਹਬ ਲਿਆਂਦੇ ਸੀ ਚਾਰ ਵਾਰ ਦੇ ਐਮਐਲਏ ਸਨ ਮਿਨਿਸਟਰ ਸਨ ਉਹਨਾਂ ਦੀ ਜ਼ਮਾਨ ਜ਼ਬ ਤੋਂ ਇਹਨਾਂ ਨੂੰ 6000 ਵੋਟ ਪਈ। 6000 ਡੇਰਾ ਬਾਬਾ ਨਾਨਕ ਤੋਂ ਰਵੀ ਕਾੜੋ ਜਿੱਦੇ ਹੋਏ ਨੇ ਜਿਹੜੇ ਅਕਾਲੀ ਦਲ ਛੱਡ ਕੇ ਭੱਜ-ਭੱਜ ਗਏ ਉਹਨਾਂ ਨੂੰ 6500 ਵੋਟ ਨਕੀ ਗਏ। ਸੋ ਬੀਜੇਪੀ ਟੋਟਲੀ ਰਿਜੈਕਟ ਹੋਈਏ ਇਹ ਜਿਹੜਾ ਫਾਰਮੂਲਾ ਟਰਾਈ ਕੀਤਾ ਗਿਆ ਸੀ ਇਹ ਟਰਾਈ ਕੀਤਾ ਸੀ ਕਿ ਪੰਥਕ ਵੋਟ ਜਿਹੜੀ ਜਿਹੜੀ ਕਿਸੇ ਟਾਈਮ 40% ਸੀ ਹੁਣ ਭਾਵੇਂ 20 21% ਰਹਿ ਗਈ ਹੈ ਇਹ ਚਾਹਦੇ ਸੀ ਟਰਾਈ ਕਰਨਾ ਕਿ ਕੀ ਜੇ ਪੰਥਕ ਜਮਾਤਾ ਨਹੀਂ ਲੜਦੀਆਂ ਇਹ ਜਿਹੜੀ ਐਂਟੀ ਕਾਂਗਰਸ ਵੋਟ ਹੈ ਕਿਉਂਕਿ 75 ਸਾਲ ਪਿੰਡਾਂ ਦੇ ਵਿੱਚ ਵੇਖੋ ਇੱਕ ਧੜਾ ਕਾਂਗਰਸ ਦਾ ਇੱਕ ਖਾਲੀ ਦਲ ਦਾ ਆਪ ਤੇ ਬਿਲਕੁਲ ਨਵੀਂ ਇੰਟਰਨੈਟ ਦੇ ਸਾਰੇ ਕ ਉਹਨਾਂ ਨੂੰ ਜਦੋਂ ਖੁੱਲਾ ਜਗ੍ਹਾ ਦੇ ਦਿੱਤੀ ਕਿ ਕੈਂਡੀਡੇਟ ਅਕਾਲੀ ਦਲ ਦਾ ਹੈ ਨਹੀਂ ਤਾਂ ਭਾਜਪਾ ਚੰਦੀ ਸੀ ਵੇਖਣਾ ਕਿ ਕੀ ਇਹ ਵੋਟ ਸਾਨੂੰ ਹੁਣ ਵੀ ਪੈਂਦਾ ਕਿ ਨਹੀਂ ਪੈਂਦਾ ਬਟ ਲਾਸਟ ਮੂਮੈਂਟ ਇਹਨਾਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਆਪ ਦੇ ਨਾਲ ਗੱਲਬਾਤ ਕੀ ਮੁੱਕੀ ਹੈ ਕੀ ਸੌਦਾ ਹੋਇਆ ਹੈ ਤੇ ਆਂਦੇ ਦੇਣਾ ਚ ਤੁਹਾਨੂੰ ਪਤਾ ਲੱਗ ਜਾਏਗਾ ਇਹ ਸਾਰੀ ਵੋਟ ਟ੍ਰਾਂਸਫਰ ਹੋ ਗਈ ਇਹ ਟ੍ਰਾਂਸਫਰ ਹੋਈ ਹੈ ਤੇ ਇਹ ਰਿਜ਼ਲਟ ਆਇਆ ਸਰ ਚੱਬੇਵਾਲ ਸਾਡੀ ਆਪਣੀ ਸੀਟ ਸੀ ਅਸੀਂ ਜਿੱਤੇ ਸੀ ਸਾਡੇ ਚੋਂ ਵੱਡਾ ਸਾਨੂੰ ਤੋਖਾ ਦੇ ਕੇ ਛੱਡ ਕੇ ਚਲਾ ਗਿਆ ਰਾਜਕੁਮਾਰ ਚੱਬੇਵਾਲ ਨਾਲਿਓ ਆਪਣਾ ਕਾਡਰ ਲੈ ਗਿਆ ਜਿਹਦੇ ਵਿੱਚ ਵੀ ਅੱਜ ਜੇ ਸਾਰੇ ਪੰਜਾਬ ਤੁਸੀਂ ਵੇਖੋ ਜਿੰਨੀਆਂ ਵੋਟਾਂ ਸਾਡੇ ਕੈਂਡੀਡੇਟਸ ਨੂੰ ਪਿਛਲੀ ਅਸੈਂਬਲੀ ਚ ਪਈਆਂ ਓਨੀ ਵੋਟ ਅਸੀਂ ਰੀਟੇਨ ਕੀਤੀ ਤੇ ਇੱਥੇ ਅਸੀਂ ਵਧੇ ਆਂ ਬਰਨਾਲੇ ਦੇ ਵਿੱਚ ਅਸੀਂ ਵੋਟ ਅੱਗੇ ਨੂੰ ਵਧੇ ਮੇਰਾ ਖਿਆਲ ਐਸ ਪਾਰਲੀਮੈਂਟ ਦੇ ਵਿੱਚ ਤਕਰੀਬਨ ਸਾਡੀ ਵੋਟ 15 ਤੋਂ 16 ਹਜ਼ਾਰ ਰਹੇਗੀ ਉਸ ਤੋਂ ਡਬਲ ਆ ਗਈ ਅਸੈਂਬਲੀ ਦੇ ਵਿੱਚ ਵੀ ਜੇ ਵੇਖਿਆ ਜੇ ਉਦੋਂ ਵੀ 14 15 ਕੀ ਸੀ ਜੀ ਉਹ ਤੋਂ ਵੀ ਡਬਲ ਆਈਏ ਤੋਂ ਇਹ ਸਾਰੀ ਅੱਜ ਦੀ ਗੱਲ ਜਿਹੜੀ ਹੈ ਬੇਸਿਕਲੀ ਇਹ ਸਾਫ਼ ਤੌਰ ਤੇ ਸਮਝ ਆ ਰਹੀ ਕਿ ਵੱਡੇ ਪੇਮਾਨੇ ਤੇ ਸਟੇਟ ਲੈਵਲ ਤੇ ਬਹੁਤ ਸਾਰੀਆਂ ਪਾਰਟੀਆਂ ਰਲੀਆਂ ਨੇ ਇਕੱਲਾ ਕਾਂਗਰਸ ਨੂੰ ਇਹ ਸਾਰੇ ਕੰਮ ਦੇ ਵਿੱਚੋਂ ਲਾਂਭੇ ਕਰਨ ਵਾਸਤੇ ਤੋਂ ਮੈਂ ਅੱਜ ਆਪਣੀ तमाम ਲੀਡਰਸ਼ਿਪ ਦੇ ਨਾਲ ਇਥੇ ਆਪਣੇ ਛੋਟੇ ਵੀਰ ਨੂੰ ਮੁਬਾਰਕ ਵੀ ਦੇਣ ਵਾਸਤੇ ਆ ਤੇ ਨਾਲ ਹੀ ਪੰਜਾਬ ਦੇ ਸਾਰੇ ਕਾਡਰ ਨੂੰ ਇਹ ਬੇਨਤੀ ਕਰਨ ਵਾਸਤੇ ਆ ਕਿ ਆਪਣੀ ਪਰਫਾਰਮੈਂਸ ਅੱਗੇ ਨੂੰ ਚੰਗੀ ਮੈਂ ਦੱਸਣਾ ਚਾਹਨਾ ਗਿੱਦੜ ਬਾਦ ਇੱਕ ਮਿੰਟ ਸਸਕਾਰ ਗਿੱਦੜ ਬਾਦ ਦੇ ਵਿੱਚ ਇਸ ਪਾਰਲੀਮੈਂਟ ਤੇ ਸਾਨੂੰ ਤਕਰੀਬਨ 20 ਤੋਂ 21 ਹਜ਼ਾਰ ਵੋਟ ਆਈਸ ਅੱਜ ਸਾਡੀ ਵੋਟ 49 ਹਜ਼ਾਰ ਹੈ 1000 ਕੱਠ 50 ਹੈ ਸੇਮ ਇਥੋਂ ਦੇ ਹਾਲਾਤ ਨੇ ਡਬਲ ਸਾਡੀ ਵੋਟ ਹੋ ਗਈ ਸਾਸੁ ਕੁਜਿੰਦਰ ਸਿੰਘ ਰੰਧਾਵਾ ਜੀ ਨੂੰ ਜਦੋਂ ਪਾਰਲੀਮੈਂਟ ਹੁੰਨ ਜਿੱਤੇ ਨੇ ਆਪਣੀ ਅਸੈਂਬਲੀ ਹਲਕੇ ਤੋਂ 43000 ਰੁਪਏ ਸੀ ਅੱਜ ਦੇ ਦਿਨ 53000 ਵੋਟ ਸੇਮ ਚੱਬੇਵਾਲ ਸਾਨੂੰ 14000 ਮਿਲੀ ਸੀ ਅੱਜ ਸਾਨੂੰ ਤੇ 22000 ਵੋਟ ਸਾਡੀ ਜਿਹੜੀ ਸੋ ਕਾਂਗਰਸ ਹੈਜ਼ ਪਰਫਾਰਮਡ ਮੱਚ ਬੈਟਰ ਕਾਂਗਰਸ ਉਤੇ ਆ ਰਹੀ ਹੈ ਲਗਾਤਾਰ ਲੋਕਾਂ ਦੀ ਚੋਇਸ ਬਣ ਰਹੀ ਹੈ ਬਟ ਇਸ ਦੇ ਵਿੱਚ ਅਕਾਲੀ ਦਲ ਨੇ ਜਿਹੜਾ ਰੋਲ ਕੀਤਾ ਉਹਨਾਂ ਨੇ ਆਪਣਾ ਸਾਰਾ ਕਾਰਡ ਉੱਥੇ ਚੜਾ ਦਿੱਤਾ ਜਿਸ ਦੇ ਕਾਰਨ ਅੱਜ ਤਾਂ ਉਹ ਥੋੜੇ ਜਿਹੇ ਰਿਜ਼ਲਟ ਜਿਹੜੇ ਨੇ ਥੋੜੇ ਜੇ ਜੀ ਬੁਖਰੀ ਰਿਜ਼ਲਟ ਨਜ਼ਰ ਆ ਰਹੇ ਨੇ ਸੋ ਇਨੀ ਗੱਲ ਕਹਿੰਦਾ ਹੋਇਆ ਮੈਂ ਮੁਬਾਰਕ ਦਵਾਂਗੇ ਇਸ ਤੋਂ ਬਾਅਦ ਕਿਸੇ ਮੇਰੇ ਵੀਰ ਦੇ ਭਰਾ ਨੇ ਕੋਈ ਸਵਾਲ ਕਰਨਾ ਹੋਵੇ ਆਈ ਐਮ ਵਿਲਿੰਗ ਟੂ ਟੇਕ ਐਨੀ ਕੁਐਸਚਨ ਜਿਹੜਾ ਵੀ ਤੁਸੀਂ ਕਰਨਾ। ਲੱਗਦਾ ਕਿ ਵੀ ਉਹੀ ਹੀ ਸਰਦਾਰ ਜੀ ਭਾਜਪਾ ਨਹੀਂ ਸੀ ਕਾਂਗਰਸ ਮੁਕਤ ਦੇਸ਼ ਕਰਨਾ। ਕਾਂਗਰਸ ਮੁਕਤ ਕਿੱਥੇ ਹੋਇਆ? ਕੋਈ ਪਤਾ ਮਿਸ਼ਨ ਸੀ ਨਾ? ਨਹੀਂ ਉਹ ਤਾਂ ਕੋਸ਼ਿਸ਼ ਈ ਹੈ। ਵੇਖੋ ਇਹ ਕੋਸ਼ਿਸ਼ ਵੇਖੋ ਇੱਕ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ। ਕੇਜਰੀਵਾਲ ਸਾਹਿਬ ਦਾ ਔਨ ਦੀ ਨਿਕ ਆਫ ਹਰਿਆਣਾ ਇਲੈਕਸ਼ਨ ਜੇਲ ਮੈਂ ਪਹਿਲੇ ਵੀ ਸਵਾਲ ਚੁੱਕਿਆ ਸੀ ਕਿ ক্লোਜ਼ਲੀ ਵਾਚ ਕਰੋ ਐਜ਼ ਅ ਪੋਲਿਟিক্যাল ਸਟੂਡੈਂਟ ਮੈਂ ਇਹਨਾਂ ਗੱਲਾਂ ਦਾ ਬਹੁਤ ਵਿਸ਼ੇਸ਼ ਧਿਆਨ ਰੱਖਦਾ ਕੇਜਰੀਵਾਲ ਸਾਨੂੰ ਪੈਰ ਤੇ ਕੱਢਿਆ ਗਿਆ ਸੋ ਥੈਟ ਅਲਾਈਅੰਸ ਇਹ ਦੇਣਾ ਚਾੜੇ ਅੱਧੇ ਪਰਸੈਂਟ ਤੇ ਅਸੀਂ ਬੀਜੇਪੀ ਤੋਂ ਰਹਿਏ ਤੇ 2 ਪਰਸੈਂਟ ਆਪਨੇ ਲਈ ਇੱਕ ਜਿੱਥੇ ਅੱਧੇ ਅੱਧੇ ਪਰਸੈਂਟ ਦਾ ਫਰਕ ਪੈਂਦਾ ਸੀਟਾਂ ਦਾ ਸਾਡਾ ਤਾਂ ਬੀਜੇਪੀ ਦਾ ਅੱਧੇ ਪਰਸੈਂਟ ਦਾ ਫਰਕ ਹੈ ਹਰਿਆਣੇ ਸੋ ਇਹ ਮੇਰੀ ਚੰਗੀ ਤਰ੍ਹਾਂ ਗੱਲ ਇੱਕ ਸਮਝਣ ਦੀ ਇੱਥੇ ਕੋਸ਼ਿਸ਼ ਕਰੋ ਇਹ ਦੇ ਆਰ ਕਲੋਜ਼ਲੀ ਹੋਣ ਇਹਦੇ ਵਿੱਚ ਕੀ ਸੌਦਾ ਅਕਾਲੀ ਦਲ ਨਾਲ ਹੋਇਆ ਹੈ ਤੇ ਤੁਹਾਨੂੰ ਸਾਫ਼ ਨਜ਼ਰ ਆ ਜਾਵੇਗਾ ਤੁਸੀਂ ਅੱਜ ਗਿੱਦੇੜ ਬਾਅਦ ਤੁਹਾਡੇ ਸਾਰੇ ਵੀਰਾਂ ਦੇ ਰਿਪੋਰਟਰਜ਼ ਉੱਥੇ ਨੇ ਤੁਹਾਡੇ ਉੱਥੇ ਰਿਪੋਰਟਰਜ਼ ਨੇ ਆਖੀ ਕਹਿੰਦੇ ਨੇ ਡੇਰਾ ਬਾਬਾ ਨਾਨਕ ਬੈਠੇ ਨੇ ਤੁਹਾਡੀ ਇਵਨ ਇੱਥੇ ਵੀ ਤੁਹਾਨੂੰ ਪਤਾ ਹੋਏਗਾ ਇੱਥੇ ਵੀ ਅਪੀਲ ਜਿਹੜੀ ਹੈ ਕੀਤੀ ਹੈ ਇੱਕ ਅਕਾਲੀ ਦਲ ਦੇ ਲੀਡਰ ਨੇ ਕਿਸੇ ਹੋਰ ਕੈਂਡੀਡੇਟ ਵਾਸਤੇ ਕੀਤੀ ਹੈ ਬਟ ਮਦਦ ਕਿਹਦੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮੈਂ ਮੈਨੂੰ ਪਤਾ ਨਹੀਂ ਇਸ ਗੱਲ ਦਾ ਬਟ ਇਹ ਜਦੋਂ ਤੁਸੀਂ ਥੋੜਾ ਜਿਹਾ ਇਹ ਵਿਦਨ ਡੇਅਰ 2 ਸਾਰੀ ਗੱਲ ਨਿਕਲਨੀ ਬਾਹਰ ਆ ਜੇਗੀ ਹਾਂਜੀ 2007 ਸਰਿਸ ਟੋਨਰ ਇਸ ਚੌਂਚ ਥੋੜੇ ਬਲਾਕ ਪ੍ਰਧਾਨ ਤੇ ਪਰਚਾ ਵੀ ਦਿੱਤਾ ਗਿਆ ਨਾਲ ਤਿੰਨ ਹੋਰ ਸਾਥੀਆਂ ਤੇ ਪੁਲਿਸ ਵੱਲੋਂ ਉਸ ਕੇਸ ਨੂੰ ਕਿਸ ਤਰ੍ਹਾਂ ਦੇਦੇ ਉਸ ਕਿਵੇਂ ਹੱਲ ਕੀਤਾ ਜੀ ਬੋ ਕੋ ਮੇਰੀ ਬੇਨਤੀ ਹੈ ਇਸ ਤਰ੍ਹਾਂ ਕੱਲ ਹੀ ਮੈਨੂੰ ਆਪਣੇ ਢਿਲੋ ਸਾਹਿਬ ਦਾ ਫੋਨ ਵੀ ਆਇਆ ਸੀ ਮੈਂ ਐਸਐਸਪੀ ਨਾਲ ਵੀ ਗੱਲ ਕੀਤੀ ਹੈ ਹੀ ਹੈਸ ਟੋਲਡ ਮੀ ਕਿ ਵੀ ਵਿਲ ਡੂ ਜਸਟਿਸ ਇਨ ਦੈਟ ਕੇਸ ਮੈਂ ਐਕਸਪੈਕਟ ਕਰਨਾ ਹੀ ਵਾਸ ਅੰਡਰ ਲੋਟ ਆਫ ਸਟ्रेस ਹੀ ਵਾਸ ਅੰਡਰ ਲੋਟ ਆਫ ਪ੍ਰੈਸ਼ਰ ਕਿਉਂਕਿ ਤੁਹਾਨੂੰ ਪਤਾ ਇਹ ਚੀਫ ਚੀਫ ਮਿਨਿਸਟਰ ਦਾ ਆਪਣਾ ਜ਼ਿਲ੍ਹਾ ਹੈ ਜੀ ਹੁਣ ਡਾਇਰੈਕਸ਼ਨਸ ਉਹਨਾਂ ਨੂੰ ਉਹਨਾਂ ਦੇ ਮੰਨੇ ਪੈਂਦੇ ਬਹੁਤ ਦਫਾ ਗਲਤ ਕੰਮ ਉਹਨਾਂ ਨੂੰ ਪਤਾ ਹੁੰਦਾ ਆਪਣੀ ਕੌਨਸ਼ੀਅਸ ਨੂੰ ਕਿਲ ਕਰਕੇ ਵੀ ਪੁਲਿਸ ਦੇ ਚੰਗੇ ਅਫਸਰ ਵੀ ਜਿਹੜੇ ਨੇ ਉਹ ਕੰਮ ਗਲਤ ਕਰਦੇ ਨੇ ਬਟ ਅਸੀਂ ਇਹ ਸ਼ੋਰ ਕਰ ਰਹੇ ਹਾਂ ਕਿ ਜਿੱਥੋਂ ਤੱਕ ਵੀ ਲੋੜ ਪੈਗੀ ਉਹਨਾਂ ਦੇ ਪਿੱਛੇ ਆਪਣੇ ਬਲੌਕ ਪ੍ਰੈਜ਼ੀਡੈਂਟ ਸਾਹਿਬ ਦੇ ਅਸੀਂ ਪਿੱਠ ਪਿੱਛੇ ਖੜੇ ਹੋਵਾਂਗੇ ਤੇ ਵੀ ਵਿਲ ਇਨਸ਼ੋਰ ਕਿ ਕੋਈ ਉਹਨਾਂ ਦਾ ਨੁਕਸਾਨ ਨਹੀਂ ਹਾਂ ਆਮ ਆਦਮੀ ਪਾਰਟੀ ਆ ਦੀ ਰਾਜਪਾਲੀ ਤੋਂ ਹਾਰ ਗਈ ਅੱਜ ਕੀ ਕਹਿਣਾ ਚਾਹੂੰਗਾ ਤੇ ਬੈਠਾ ਤੁਹਾਨੂੰ ਦੱਸਿਆ ਕਿ ਇਹਨਾਂ ਦੀ ਜੜ ਜਿਹੜੀ ਹੈ ਇੱਥੋਂ ਮੈਨੂੰ ਵੇਖੋ ਇਹ ਗੱਲ ਮੈਂ ਉਹ ਦਿਨ ਵੀ ਕਹਿ ਕੇ ਗਿਆ ਸੀ ਜਿੱਤੋਂ ਇਹਨਾਂ ਦੀ ਜੜ ਲੱਗੀ ਹੈ ਐਦਕੀ ਮੈਨੂੰ ਅੱਖਾਂ ਤੋਂ ਨਜ਼ਰ ਆ ਰਿਹਾ ਹੈ ਲੋਕ ਉਸ ਜਗ੍ਹਾ ਤੋਂ ਹੀ ਇਹਨਾਂ ਨੂੰ ਖੇਡਦੇ ਸੋ ਇਹ ਬੇਸਿਕਲੀ ਇਹਨਾਂ ਦਾ ਕੈਪੀਟਲ ਇਹਨਾਂ ਦਾ ਕੈਪੀਟਲ ਤੇ ਕਬਜ਼ਾ ਕਾਂਗਰਸ ਦਾ ਹੋ ਗਿਆ ਇਹ ਹੁਣ ਕਿਸੇ ਦੀ ਮਦਦ ਦੇ ਨਾਲ ਇਹਨਾਂ ਨੇ ਆ ਜਿਹੜੀਆਂ ਅਸੈਂਬਲੀ ਦੀਆਂ ਦੋ ਸਾਡੀਆਂ ਇਲੈਕਸ਼ਨ ਜਿੱਤੀਆਂ ਨੇ ক্লোਜ਼ਲੀ ਜਿਉਂ ਤੋਂ ਮਾਨੀਟਰ ਕਰੋਗੇ ਇਹ ਸਾਰੀ ਗੱਲ ਨੂੰ ਵਾਂਸ ਯੂ ਸਟੱਡੀ ਥਿਸ ਯੂ ਵਿਲ ਅੰਡਰਸਟੈਂਡ ਦੀ 2027 ਦੇ ਬਰਨਾਲੇ ਦੇ ਵਿੱਚ ਵਧੀਆ ਕੈਂਡੀਡੇਟ ਦੀ ਚੋਣ ਕਾਂਗਰਸ ਨੇ ਕੀਤੀ ਹੈ ਕਿ 2027 ਦੇ ਵਿੱਚ ਵੀ ਇਸ ਤਰ੍ਹਾਂ ਹੀ ਕੈਂਡੀਡੇਟ ਦੀ ਚੋਣ ਕੀਤੀ ਜਾਊਗੀ ਤਾਂ ਕਿ ਕਾਂਗਰਸ ਜਿਹੜੀ ਵਧੀਆ ਪਹੁੰਚ ਨਾਲ ਇੱਕੋ ਇੱਕ ਮੇਰੀ ਚੰਗੀ ਤਰ੍ਹਾਂ ਗੱਲ ਸੁਣ ਲਓ ਇੱਕ ਚੀਜ਼ ਜਿਹੜੀ ਸਾਫ਼ ਤੌਰ ਸਾਨੂੰ ਸਮਝ ਆ ਜਾਈ ਜਿੱਥੇ ਜਿੱਥੇ ਸਾਡੀ ਹਾਰ ਹੋਈ ਉਹਦੇ ਤੋਂ ਇੱਕ ਕਲੈਰਿਟੀ ਨਾਲ ਗੱਲ ਸਮਝ ਆਈ ਕਿ ਸਾਨੂੰ ਚੰਗੀ ਅਕਸ ਵਾਲੇ ਤੇ ਨਵੇਂ ਪੜ੍ਹੇ ਲਿਖੇ ਚੰਗੇ ਲੋਕ ਅੱਗੇ ਲੈ ਕੇ ਆਣੇ ਪੈਣਗੇ ਜੇ ਚਿਹਰੇ ਬਦਲੋਗੇ ਚਿਹਰੇ ਬਦਲੋਗੇ ਤੇ ਸਾਰੇ ਰਿਜ਼ਲਟ ਚੰਗੇ ਆ ਜਾਣਗੇ ਬਾਜਵਾਸਾ ਧੂਰੀ ਦੇ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਦੀ ਜੋ ਕਿ ਵਾਪਸ ਹੋ ਗਏ ਨੇ ਇੱਕੋ ਮੇਰੀ ਮੇਰੀ ਇੱਕੋ ਗੁਜ਼ਾਰੇਸ਼ ਹੈ ਇਹਦੇ ਤੇ ਮੇਰੀ ਪੋਜੀਸ਼ਨ ਬੜੀ ਕਲੀਅਰ ਤੁਸੀਂ ਜਾਣਦੇ ਹੋ ਸਾਡੇ 올 ਇੰਡੀਆ ਦੇ ਸੈਕਟਰੀ ਜਿਹੜੇ ਉਹਨਾਂ ਨੇ ਆਪਣੀ ਕਲੈਰਿਟੀ ਦਿੱਤੀ ਲੈਟ ਅਸ ਨਾਟ ਆ ਖੁਸ਼ੀ ਦਾ ਮੌਕਾ ਲੈਟ ਅਸ ਨੋ ਗੋ ਗੋ ਸਰ ਇਸ ਜਿੱਤ ਤੋਂ 2022 ਦਾ ਜਿਹੜਾ ਸਰਕਾਰ ਆ ਉਹ ਕਾਂਗਰਸ ਦੀ ਮੰਨੀ ਜਾਵੇ ਜਿਹੜੀ ਬਰਨਾਲਾ ਦੀ ਜਿੱਤ ਹੋਈ ਵੇਖੋ ਕਿਸੇ ਗੱਲ ਨੂੰ ਤੁਸੀਂ ਫੋਰ ਗਰੰਟਡ ਨਹੀਂ ਕਹਿ ਸਕਦੇ ਬਟ ਇੱਕ ਮੈਂ ਜ਼ਰੂਰ ਕਰ ਕਹਿ ਸਕਦੇ ਗੱਲ ਕਿ ਜਦੋਂ ਵੀ ਕਾਂਗਰਸ ਪੰਜਾਬ 'ਚ ਰਹੀ ਹੈ ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਰਹੀ ਉਹਨਾਂ ਦਾ ਕਾਰੋਬਾਰ ਸੁਰੱਖਿਅਤ ਰਿਹਾ ਕਿਸਾਨਾਂ ਦੀ ਫਸਲ ਸੁਰੱਖਿਅਤ ਰਹੀ ਹੈ ਮਜ਼ਦੂਰਾਂ ਦੀ ਦਿਹਾੜੀ ਸੁਰੱਖਿਅਤ ਰਹੀ ਤੋ ਇਹੀ ਮੇਨ ਇਸ਼ੂਜ਼ ਨੇ ਜੇ ਅੱਛਾ ਫੇਰ ਅਸੀਂ ਸੈਕੂਲਰ ਜਮਾਤ ਇਹ ਇੱਕ ਸਟੇਟ ਇਹੋ ਜੀ ਹੈ ਇੰਟਰਨੈਸ਼ਨਲ ਬਾਰਡਰ ਤੇ ਹੈ ਇਹਦੇ ਉੱਤੇ ਹਰ ਕਿਸਮ ਦੇ ਲੋਕ ਰਹਿੰਦੇ ਨੇ ਐਂਡ ਸਭ ਤੋਂ ਵੱਡੀ ਗੱਲ ਹੈ देयर इज ए डिफरेंस ਇਨ ਪੰਜਾਬ ਜਿਹੜੀ ਦਸੋਂ ਗੁਰੂਆਂ ਦੀ ਸਾਡੀ ਬਾਣੀ ਹੈ ਸਰਬਸਾਂਝੀ ਪਾਣੀ ਦੀ ਜਿਹੜੀ ਗੱਲ ਕਰਦੀ ਹੈ ਮਾਨਸ ਕੀ ਜਾਤ ਸਭ ਇੱਕ ਹੀ ਪਛਾਣ ਬੋ ਪੰਜਾਬ ਇੱਕ ਇਹੋ ਜਿਹਾ ਜਿਹੜਾ ਹਿੰਦੂ ਸਿੱਖ ਦਲਿਤ ਜਾਟੇ ਚ ਪਿਛੜੀਆਂ ਸ਼੍ਰੇਣੀਆਂ ਚ ਜਾਂ ਹੋਰਾਂ ਤੇ ਨਹੀਂ ਵੰਡਿਆ ਇੱਥੇ ਮੈਰਿਟ ਵਾਲਾ ਬੰਦਾ ਚਾਹੀਦਾ ਚੰਗਾ ਆਦਮੀ ਚਾਹੀਦਾ ਸਾਫ਼ ਕਰਤਾਰ ਵਾਲਾ ਚਾਹੀਦਾ ਤੇ ਪੰਜਾਬ ਪਿੱਛੇ ਡਟ ਕੇ ਖਲੋਣ ਵਾਲਾ ਚਾਹੀਦਾ ਜਿਹੜਾ ਵੀ ਬੰਦਾ ਕੋਈ ਚੰਗਾ ਅਸੀਂ ਅੱਗੇ ਲਾਵਾਂਗੇ ਲੋਕ ਉਹਨੂੰ تسلیم ਕਰਨ ਨੂੰ ਤਿਆਰ ਨੇ ਪੀਪਲ ਆਰ ਯਰਨਿੰਗ ਫਾਰ ਅ ਚੇਂਜ ਪੀਪਲ ਆਰ ਲੁਕਿੰਗ ਫਾਰ ਅ ਪਾਰਟੀ ਜਿਹੜੀ ਸਾਰਿਆਂ ਨੂੰ ਇਕੱਠੇ ਵੇਖੋ ਪੰਜਾਬ ਦੀ ਸਾਰਿਆਂ ਨੂੰ ਵੱਡੀ ਗੱਲ ਹੈ ਵੱਡੇ ਤੋਂ ਜਦੋਂ ਮਾੜੇ ਹਾਲਾਤ ਵੀ ਸੀ 15 ਸਾਲ ਮੇਰੇ ਤੇ ਆਪਣੇ ਸਰਗਵਾਸੀ ਪਿਤਾ ਤਾਨੂੰ ਪਤਾ ਹੈ ਸਾਰਿਆਂ ਨੂੰ ਸ਼ਹਾਦਤ ਉਹਨੇ ਦਿੱਤੀ ਮੇਰੇ ਖੁੱਤੇ ਬੰਬ ਬਲਾਸਟ ਹੋਏ ਪਰ ਸਾਰਿਆਂ ਨੂੰ ਵੱਡੀ ਉਸ ਗੱਲ ਦੀ ਖੂਬਸੂਰਤੀ ਕੀ ਸੀ ਕਿ ਅਸੀਂ ਸਾਰੇ ਪੰਜਾਬ ਦਾ ਭਾਈਚਾਰਾ ਪੰਜਾਬੀ ਭਾਈਚਾਰਾ ਇੱਕ ਰਿਹਾ ਸਾਨੂੰ ਕੋਈ ਪਾਰ ਨਹੀਂ ਸਕੇ ਜਿਸ ਕਾਰਨ ਅੱਜ ਵੀ ਸਾਨੂੰ ਕੋਈ ਵੇਖੋ ਮੈਂ ਭਾਵੇਂ ਕਿਸੇ ਧਰਮ ਦੇ ਵਿੱਚ ਫੇਤ ਕਰਨਾ ਬਟ ਮੈਂ ਇੰਨੀ ਗੱਲ ਇਹ ਓਪਨਲੀ ਕਹਿ ਸਕਦਾ ਸਾਨੂੰ ਕਿਸੇ ਹਿੰਦੂ ਕਿਤੇ ਮੰਦਿਰ ਜਾਣਾ ਪਾਵੇਂ ਮਸਜਿਦ ਤੇ ਜਾਣਾ ਪਾਵੇਂ ਗਿਰਧਿਆ ਘਰ ਤੇ ਜਾਣਾ ਸਾਨੂੰ ਕਦੀ 1 ਮਿੰਟ ਵਾਸ ਵੀ ਐ ਨਹੀਂ ਜਾ ਤੱਕ ਕਿ ਸਾਡਾ ਕੋਈ ਫਰਕ ਕਿ ਸਾਡੀ ਇੰਨੀ ਜ਼ਿਆਦਾ ਸਾਰਿਆਂ ਨਾਲ ਭਾਈਚਾਰਕ ਸੰਬੰਧ ਹੈ ਇੱਕ ਖੂਨ ਦਾ ਰਿਸ਼ਤਾ ਮੈਂ ਸਮਝਦਾ ਪੰਜਾਬ ਇਨ ਇਟਸੈਲਫ ਇਜ਼ ਅ ਰਿਲੀਜਨ ਪੰਜਾਬ ਜਿਹੜਾ ਪੰਜਾਬੀ ਹੈ ਤੇ ਇਹ ਇੱਕ ਆਪਣੀ ਵੱਖਰੀ ਕਲਚਰ ਹੈ ਆਪਣੀ ਵੱਖਰੀ ਤਜ਼ੀਬ ਹੈ ਆਪਣੇ ਆਪ ਚ ਇਹ ਵੀ ਵੱਖਰਾ ਧਰਮ ਹੈ ਤੋਂ ਇਸ ਗੱਲ ਕਾਰਨ ਪੰਜਾਬ ਨੂੰ ਹੁਣ ਇਸ ਕਿਸਮ ਦੀ ਜਮਾਤ ਦੀ ਲੋੜ ਹੈ ਇਸ ਕਿਸਮ ਦੀ ਲੀਡਰ ਦੀ ਲੋੜ ਹੈ ਜਿਹੜੀ ਸਾਂਝੀ ਵਾਰਤਾ ਦੀ ਗੱਲ ਕਰੇ ਇਮਾਨਦਾਰੀ ਦੀ ਗੱਲ ਕਰੇ ਤੇ ਪੰਜਾਬ ਨੂੰ ਬੈਕ ਆਨ ਰੇਲਸ ਕਿਸਾ ਲੈ ਕੇ ਆਉਦੀ ਹੈ ਜੇ ਤਰੀਕਾ ਸੁਹਾਸ਼ੀ ਦੀ ਗੱਲ ਕਰੇ ਬੀਜੇਪੀ ਵੱਲੋਂ ਇਹ ਗੇਮ ਰਚੀ ਗਈ ਹੈ ਜੀ ਤਿੰਨ ਜਗ੍ਹਾ ਤੇ ਚੱਲ ਗਈ ਬਰਨਾਲਾ ਦੇ ਵਿੱਚ ਉਹਨਾਂ ਦਾ ਸਿੱਕਾ ਤੁਰ ਨਹੀਂ ਕਿ ਮੈਂ ਦੇਖ ਰਿਹਾ ਹਾਂ ਬੀਜੇਪੀ ਵੱਲੋਂ ਨਹੀਂ ਮੇਰੀ ਇੱਕ ਗੱਲ ਸੁਣ ਲਓ ਕਿਤੇ ਵੀ ਸਿੱਕਾ ਨਹੀਂ ਚੱਲਿਆ ਜੀ ਕਿਸੇ ਦੇ ਵੇਖੋ ਚਾਰ ਜਗ੍ਹਾ ਤੋਂ ਤਿੰਨ ਜਗ੍ਹਾ ਤੇ ਬਲਬ ਜਗਿਆ ਹੀ ਨਹੀਂ ਇੱਥੇ ਥੋੜਾ ਜਿਹਾ ਜਗ ਕੇ ਫੇਰ ਬੰਦ ਹੋ ਗਿਆ ਫਿਊਜ਼ ਹੋ ਗਿਆ ਕਿਤੇ ਵੀ ਨਹੀਂ ਜਗਿਆ ਬਾਕੀ ਜਗ੍ਹਾ ਤੇ ਇਹਨਾਂ ਦਾ ਬਲਬ ਲਾਇਆ ਵੀ ਇਹ ਜਾ ਕੇ ਸਵਿਚੇ ਨਾਲ ਉਹ ਜਗੇ ਹੀ ਨਹੀਂ ਇੱਕ ਜਗ੍ਹਾ ਥੋੜਾ ਜਿਆ ਛੱਡ ਕੇ ਲਾ ਲਈ ਉਹ ਇੱਕੋ ਦਮ ਬੰਦ ਹੋ ਗਿਆ ਇੱਥੇ ਜਿਹੜਾ ਹਜ਼ਾਰ ਉਮੀਦਵਾਰ ਹੈਗਾ ਆਵਾਜ਼ ਦੀ ਪਾਰਟੀ ਤੋਂ ਟਿਕਟ ਦਾ ਦਬਲ ਜਾਣ ਤੇ ਜਗਦੀਪ ਸਿੰਘ ਬਾਦ ਨੂੰ 18 18899 ਬੋਟਾਂ ਪਈਆਂ ਜੇਕਰ ਇੱਕ ਜਟ ਪਾਰਟੀ ਹੁੰਦੀ ਤੇ ਕੀ ਨਤੀਜੇ ਹੋਰ ਹੋ ਸਕਦੇ ਆਵਾਜ਼ ਦੀ ਪਾਰਟੀ ਦੇ ਚੋਟੇ ਵੀਰ ਮੇਰੀ ਇੱਕ ਗੱਲ ਸੁਣੋ ਜੇ ਤੇ ਇੰਨੀ ਵੱਡੀ ਚੀਜ਼ ਹੈ ਜੇ ਇਹਦੇ ਵਿੱਚ ਤੇ ਬੜਾ ਕੁਝ ਬਦਲ ਜਾਣਾ ਹੁਣ ਉਹ ਜੇ ਵਾਲਾ ਸਵਾਲ ਤੇ ਨਾ ਹੀ ਕਰੀਏ ਤੇ ਵੀ ਗੱਲ ਇਹ ਹੈ ਬੰਦਵਾ ਸਾਹਿਬ ਅਗਲੀ ਵਾਰ ਗੱਲ ਸੁਣੋ ਇਹ ਵੀ ਕਰਕੇ ਵੇਖ ਲਿਓ ਇਹਨਾਂ ਨੂੰ ਕਿਉਂ ਇਹ ਵੀ ਰਾਂਝਾ ਰਾਜੀ ਕਰ ਲਓ ਇੱਕੋ ਕੇ ਲੜ ਲਿਓ ਇੱਕੇ ਰਹਿਣੇ ਨਹੀਂ ਵੇਖੋ ਇੱਥੇ ਲੜਾਈ ਅੰਦਰੂਨੀ ਚੱਲ ਰਹੀ ਹੈ ਬਿਟਵੀਨ ਭਗਵੰਤਨ ਕੇਜਰੀਵਾਲ ਕੇਜਰੀਵਾਲ ਨੇ ਭਗਵੰਤ ਨੂੰ ਫਰਵਰੀ ਦੇ ਮਹੀਨੇ ਚ ਲਾ ਦੇਣਾ ਮੇਰੀ ਪੇਸ਼ਕੁਸ਼ ਹੀ ਸੁਣ ਲਓ ਇਹ ਜਿਹੜੀ ਬਤ ਸੋ ਇੱਕ ਕੈਂਡੀਡੇਟ ਆ ਪੰਜਾਬ ਦਾ ਤੇ ਇੱਕ ਕੈਂਡੀਡੇਟ ਆ ਪਿੰਡਿਆ ਦਾ ਹੋਣਾ ਹੀ ਹੋਣਾ ਦੋ ਹਿੱਸਿਆਂ ਚ ਹੋਣੀ ਹੋਣੇ ਅੱਜ ਬਸ ਬਰਨਾਲਾ ਤੋਂ ਤੁਸੀਂ ਆਮ ਵਰਕਰ ਤੋਂ ਐਮਐਲਏ ਬਣਾਤਾ ਮਹਿਲ ਕਲਾ ਤੇ ਪਦੌੜ ਹਰਕੇ ਵੀ ਉਦੋਂ ਵੀ ਐਸਾ ਜੁੜਿਆਣੇ ਕਿ ਵਰਕਰਾਂ ਚ ਹੋਰ ਕਿੰਨੂ ਲੈ ਕੇ ਆਵਾਂ ਕਿਸੀ ਸਾਨੂੰ ਵੇਖੋ ਸਾਡੇ ਕੋਲ ਹੈ ਹੀ ਵਰਕਰ ਸਾਥੀ ਚੰਨੀ ਸਾਹਿਬ ਆਏ ਸੀ ਨਾ ਬਾਹਰੋਂ ਆਏ ਸੀ ਚਲੋ ਕੋਈ ਗੱਲ ਨਹੀਂ ਚੰਨੀ ਸਾਹਿਬ ਤੇ ਵੇਖੋ ਜਦੋਂ ਕੋਈ ਟੈਕਟੀਕਲ ਪਾਰਟੀਆਂ ਕਈ ਵਾਰ ਮੂਵਸ ਕਰਦੀਆਂ ਨੇ ਉਹ ਸਹੀ ਵੀ ਪੈ ਜਾਂਦੀਆਂ ਇਹ ਆਮ ਆਦਮੀ ਨੇ ਸਾਸੂ ਕੁਬੀਰ ਸਿੰਘ ਬਾਦਲ ਦੇ ਖਿਲਾਫ ਵੀ ਇਹਨਾਂ ਨੂੰ ਸਭ ਭਗਵੰਤ ਮਾਨ ਜੀ ਨੂੰ ਤੇ ਕੱਲ੍ਹਿਆ ਹੀ ਸੀ ਇਹ ਸੋ ਕਈ ਵਾਰ ਕੋ ਫੇਟ ਬੈ ਜਾਂਦੀ ਕਈ ਵਾਰ ਥੋੜੀ ਬਟ ਸਾਡਾ ਹੁਣ ਆਂਦੇ ਟਾਈਮ ਚ ਇਹੀ ਹੋਏਗਾ ਕਿ ਲੋਕਲੀ ਬੰਦੇ ਹੋਣੇ ਚਾਹੀਦੇ ਨੇ ਚੰਗੇ ਅਕਸ ਵਾਲੇ ਹੋਣੇ ਚਾਹੀਦੇ ਨੇ ਵਰਕਰ ਸਾਥੀ ਹੋਣਾ ਚਾਹੀਦਾ ਤੇ ਨਵੇਂ ਚਿਹਰੇ ਜੇ ਮжоਰਿਟੀ ਲਿਆਵਾਂਗੇ ਤੇ ਮжоਰਿਟੀ ਸਾਡੀ ਹੈ ਕਿਸਾਨਾਂ ਦਾ ਕਿਸਾਨਾਂ ਦਾ ਸਭ ਤੋਂ ਵੱਧ ਫਤਵਾ ਮਿਲੇ ਪਿੰਡਾਂ ਦੇ ਵਿੱਚ ਤਾਂ ਹੁਣ ਕਿਸਾਨਾਂ ਦੀ ਕੀ ਕਰੋਗੇ ਇਕੋ ਮੇਰੀ ਸੁਣ ਲੋ ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਸਾਹਿਬ ਲੈ ਕੇ ਆਇਆ ਸੀ ਮੈਂ ਰਾਜ ਸਭਾ ਦਾ ਮੈਂਬਰ ਸੀ ਉਹਨਾਂ ਕਾਨੂੰਨਾਂ ਦੇ ਖਿਲਾਫ ਸਾਰਿਆਂ ਨੂੰ ਪਹਿਲੇ ਇੰਡੀਅਨ ਨੈਸ਼ਨਲ ਕਾਂਗਰਸ ਨੇ ਤੁਹਾਡੇ ਦਾਸ ਨੂੰ ਮੌਕਾ ਦਿੱਤਾ ਤੇ ਮੈਂ ਬੋਲਦੇ ਨਰਿੰਦਰ ਮੋਦੀ ਜੀ ਦੀ ਆਦਮੀ ਚ ਕਿਹਾ ਸੀ ਮੋਦੀ ਸਾਹਿਬ ਜਿਹੜੇ ਬਿੱਲ ਲੈ ਕੇ ਆਏ ਉਹ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ ਅਸੀਂ ਕਿਸਾਨਾਂ ਦੇ ਮੁੰਡੇ ਆ ਜੇ ਤੁਸੀਂ ਸੋਚੋ ਕਿ ਅਸੀਂ ਦਸਕਤ ਕਰਾਂਗੇ ਅਰਗੇਜ਼ ਨਹੀਂ ਹੋਣਗੇ ਇਹਨਾਂ ਨੂੰ ਵਾਪਸ ਲਓ ਮੈਨੂੰ ਇਸ ਗੱਲ ਦਾ ਮਾਨ ਹੈ ਜਿਹੜੀ ਭਾਜਪਾ ਦੀ ਲੀਡਰਸ਼ਿਪ ਸਾਨੂੰ ਅਕਸਰ ਕਹਿੰਦੀ ਸੀ ਮੋਦੀ ਸਾਹਿਬ ਨੇ ਜਿਹੜਾ ਫੈਸਲਾ ਲੈ ਲਿਆ ਕਦੀ ਵਾਪਸ ਨਹੀਂ ਲਿਆ ਮੈਂ ਵੀ ਉਹਨਾਂ ਨੂੰ ਕਿਹਾ ਸੀ ਜਿਨ੍ਹਾਂ ਪੰਜਾਬੀਆਂ ਨੇ ਸਿੰਘ ਅੜਾ ਲੇ ਪੰਜਾਬੀਆਂ ਨੇ ਕਦੀ ਪੈਰ ਪਿੱਛੇ ਨਹੀਂ ਫੁੱਟੇ ਅਲਟੀਮੇਟਲੀ ਬੋਦੀ ਸਾਹਿਬ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ ਅਸੀਂ ਉਦੋਂ ਵੀ ਕਿਸਾਨਾਂ ਨਾਲ ਰਹੇ ਹਾਂ ਰਾਹੁਲ ਜੀ ਲੀਡ ਕਰਦੇ ਰਹੇ ਉਸ ਮੂਵਮੈਂਟ ਨੂੰ ਪੰਜਾਬ 'ਚ ਅਸੀਂ ਲੀਡ ਕੀਤਾ ਤੁਹਾਨੂੰ ਇੱਕ ਮੈਂ ਸਾਰੇ ਵੀਰਾਂ ਨੂੰ ਦੱਸਣਾ ਚਾਹਨਾ ਤੁਹਾਡੇ ਜ਼ਿਲ੍ਹੇ ਦੇ ਨਹੀਂ ਤੁਹਾਡੇ ਮਾਨਸੇ ਜ਼ਿਲ੍ਹੇ ਦੇ ਸੀ ਸ਼ੁਭਕਰਨ ਸਿੰਘ 21 ਸਾਲ ਦਾ ਨੌਜਵਾਨ ਵੀਰ ਸਾਡਾ ਗੋਲੀ ਨਾ ਮਾਰਿਆ ਗਿਆ ਬਾਰਡਰ ਤੇ 200 ਤੋਂ ਵੱਧ ਕਿਸਾਨ ਸਾਡਾ ਫਟੜ ਹੋਇਆ ਇਸ ਏਰੀਆ ਦਾ ਜਿਨ੍ਹਾਂ ਨੂੰ ਗੋਲੀਆਂ ਡਬਲ ਬੈਰਲ ਦੀਆਂ ਗੋਲੀਆਂ ਮਾਰੀਆਂ ਗਈਆਂ ਛੜੇ ਮਾਰੇਗੇ ਜਿੰਨਾਂ ਉਹ ਤੁਹਾਡਾ ਦਾਸ ਹੈ ਸੀਐਲਪੀ ਲੀਡਰ ਮੈਂ ਰੈਟ ਪਟੀਸ਼ਨ ਕੀਤੀ ਉਸ ਪਟੀਸ਼ਨ ਦੇ ਉਸ ਪੱਲੇ ਦੇ ਵਿੱਚ ਇਹ ਜੁਡੀਸ਼ੀਅਲ ਕਮਿਸ਼ਨ ਬੈਠੀ ਜਿਹੜੀ ਅੱਜ ਕਿਸਾਨਾਂ ਨੂੰ ਜਸਟਿਸ ਦੀ ਗੱਲ ਆਪਾਂ ਕਰ ਰਹੇ ਹਾਂ ਸੋ ਅਸੀਂ ਕਿਸੇ ਐਕਸਟੈਂਡ ਤੱਕ ਵੀ ਕਿਸਾਨਾਂ ਪਿੱਛੇ ਤੇ ਖੇਤ ਮਜ਼ਦੂਰਾਂ ਪਿੱਛੇ ਜਾਵਾਂਗੇ ਇਹ ਸਾਡੀ ਆਪਣੀ ਜਮਾਤ ਹੈ ਤੋਂ ਇਸ ਗੱਲ 2027 ਦੇ ਵਿੱਚ ਕਾਲੀਗੱਲ ਦੇ ਭਾਜਪਾ ਦਾ ਫਿਊਜਨ ਜਿਹੜਾ ਬੜਾ ਕਮੇਡੀ ਯੂਜ਼ ਕਰ ਦੋਗੇ ਨਹੀਂ ਵੇਖੋ ਲੋਕਾਂ ਦੇ ਹੱਥ ਲੋਕਾਂ ਦੇ ਹੱਥੇ 'ਚ ਇਹ ਸਾਰੀ ਚੀਜ਼ ਸਾਡੇ ਹੱਥੇ 'ਚ ਕੁਝ ਨਹੀਂ ਹੈ ਜਿੰਨੂੰ ਗਲਤਫਹਿਮੀ ਹੋ ਗਈ ਕਿ ਮੇਰੇ ਹੱਥੇ 'ਚ ਫਿਊਜ਼ ਏ ਉਹਨਾਂ ਸਾਰਿਆਂ ਦੀ ਗਲਤਫਹਿਮੀ ਆ ਦੂਰ ਹੋ ਰਹੀ ਹੈ ਤੋ ਇਸ ਗੱਲ ਕਨ ਇੱਕ ਚੰਗੀ ਤਰ੍ਹਾਂ ਸਮਝ ਲਓ ਲੋਕਾਂ ਦਾ ਸਾਰੋਂ ਵੱਡਾ ਦਰਬਾਰ ਲੋਕਾਂ ਦਾ ਦਰਬਾਰ ਜੇ ਹਲੀਮੀ ਨਾ ਚੱਲਾਂਗੇ ਜੇ ਆਪਣੇ ਪੈਰ ਸੋਚ-ਸੋਚ ਕੇ ਰੱਖਾਂਗੇ ਤੇ ਪੰਜਾਬ ਦੀ ਬਿਹਤਰੀ ਵਾਸਤੇ ਕਰਾਂਗੇ ਤੇ ਇਹ ਭਾਵੇਂ ਇਕੱਠੇ ਹੋ ਜਾਣ ਜਾਂ ਵੱਖ ਹੋ ਜਾਣ ਹੁਣ ਸਿਚੁਏਸ਼ਨ ਐਹੋ ਜੀ ਬਣ ਗਈ ਹੈ ਕਿ ਬੀਜੇਪੀ ਨੇ ਮਾਨ ਬਣਾ ਲਿਆ ਕਿ ਜੋ ਅਸੀਂ ਸ਼ਿਵ ਸੈਨਾ ਦਾ ਹਾਲ ਮਹਾਰਾਸ਼ਟਰ ਚ ਕੀਤਾ ਤੇ ਜਾਂ ਝੋਟਾ ਲਿਆ ਹਰਿਆਣੇ ਚ ਕੀਤਾ ਉਹ ਹੀ ਅਕਾਲੀ ਦਲ ਦਾ ਕਰਨ ਨੂੰ ਫਿਰਦੇ ਨੇ ਆਂਦੇ ਤੁਸੀਂ ਵੇਖ ਹੀ ਲਿਆ ਜੀ